ਆਓ ਅੱਜ ਆਪਾਂ ਗੱਲ ਕਰੀਏ ਸਿੱਖ ਇਤਿਹਾਸ ਦੀ ਇੱਕ ਬਹੁਤ ਹੀ ਮਤਲਬ ਦਲੇਰ ਸ਼ਖਸੀਅਤ maharani jind kaur ਜੀ ਬਾਰੇ।
ਹਾਂਜੀ, ਬਿਲਕੁਲ।
ਸਾਡੇ ਕੋਲ ਨਾ ਉਹਨਾਂ ਦੀ ਜੀਵਨੀ rani jind kaur ਨਿਡਰ ਰਾਜਮਾਤਾ ਦੀ ਜੀਵਨ ਕਥਾ ਦੇ ਕੁਝ ਖਾਸ ਹਿੱਸੇ ਨੇ, ਜਿਨ੍ਹਾਂ ਤੇ ਆਪਾਂ ਥੋੜੀ ਗਹਿਰਾਈ 'ਚ ਗੱਲ ਕਰਾਂਗੇ। ਆਪਣਾ ਮਕਸਦ ਹੈਗਾ ਉਹਨਾਂ ਦੇ ਰਾਣੀ ਤੋਂ ਰਾਜਮਾਤਾ ਬਣਨ ਦਾ ਸਫ਼ਰ ਸਮਝਣਾ।
ਹਾਂਜੀ, ਤੇ ਖਾਸ ਕਰਕੇ ਉਹ ਔਖਾ ਸਮਾਂ ਜਦੋਂ maharaja ranjit singh ਨਹੀਂ ਰਹੇ ਸੀ।
ਬਿਲਕੁਲ। ਪਹਿਲਾਂ ਥੋੜਾ ਜਿਹਾ ਉਹਨਾਂ ਦੇ ਮੁੱਢਲੇ ਜੀਵਨ ਬਾਰੇ ਦੱਸਦੇ ਹਾਂ। ਜਨਮ ਉਹਨਾਂ ਦਾ 1817 'ਚ ਹੋਇਆ ਸੀ, ਲਾਹੌਰ ਦੇ ਕੋਲ ਪਿੰਡ ਚਹਰਪਾ 'ਚ।
ਹਾਂਜੀ।
ਪਿਤਾ ਦਾ ਨਾਂ ਸੀ ਮਤਲਬ ਮਾਝਾ ਸਿੰਘ।
ਠੀਕ।
ਤੇ ਵਿਆਹ ਹੋਇਆ maharaja ranjit singh ਜੀ ਨਾਲ। ਸਭ ਤੋਂ ਛੋਟੀ ਰਾਣੀ ਸਨ ਉਹ ਤੇ maharaja daleep Singh ਜੀ ਦੀ ਮਾਤਾ ਜੀ।
ਹਾਂਜੀ। ਹਾਂਜੀ।
ਪਰ ਅਸਲ ਕਹਾਣੀ ਜਾਂ ਕਹਿ ਲਓ ਚੁਣੌਤੀਆਂ ਸ਼ੁਰੂ ਹੁੰਦੀਆਂ ਨੇ maharaja ranjit singh ਜੀ ਦੇ ਦੇਹਾਂਤ ਤੋਂ ਬਾਅਦ।
ਬਿਲਕੁਲ, ਉਦੋਂ ਸਿੱਖ ਰਾਜ ਵਿੱਚ ਨਾ ਇੱਕਦਮ ਰਾਜਨੀਤਿਕ ਭੂਚਾਲ ਜਿਹਾ ਆ ਗਿਆ ਸੀ।
ਸਹੀ ਗੱਲ ਹੈ, ਦਰਬਾਰ 'ਚ ਵੱਖ-ਵੱਖ ਧੜੇ, ਸਾਜ਼ਿਸ਼ਾਂ, ਬਹੁਤ ਕੁਝ ਚੱਲ ਰਿਹਾ ਸੀ।
ਹਾਂ, ਬਹੁਤ ਉਥਲ-ਪੁਥਲ ਸੀ।
ਤੇ ਇਸੇ ਮਾਹੌਲ 'ਚ ਜਦੋਂ maharaja daleep Singh ਸਿਰਫ ਮਤਲਬ 5 ਸਾਲ ਦੇ ਸਨ, ਉਦੋਂ rani jind kaur ਨੇ ਰਾਜਮਾਤਾ ਵਜੋਂ ਰਾਜ ਦੀ ਵਾਗਡੋਰ ਸੰਭਾਲੀ।
ਹਾਂਜੀ, ਬਹੁਤ ਛੋਟੇ ਸੀ।
ਸੋਚੋ ਕਿੰਨਾ ਔਖਾ ਹੋਵੇਗਾ ਉਹਨਾਂ ਲਈ।
ਬਹੁਤ ਜ਼ਿਆਦਾ। ਤੇ ਇੱਥੇ ਨਾ ਇੱਕ ਖਾਸ ਗੱਲ ਸਰੋਤ ਦੱਸਦੇ ਨੇ, ਉਹ ਸਿਰਫ ਨਾਂ ਦੇ ਆਗੂ ਨਹੀਂ ਸੀ।
ਅੱਛਾ।
ਉਹ ਉਸ ਵੇਲੇ ਮਤਲਬ ਡਿੱਗ ਰਹੇ ਸਿੱਖ ਰਾਜ ਦੀ ਆਖਰੀ ਮਜ਼ਬੂਤ ਆਵਾਜ਼ਾਂ ਚੋਂ ਇੱਕ ਸਨ। ਅੰਗਰੇਜ਼ ਉਹਨਾਂ ਦੀ ਸਿਆਸੀ ਸੂਝ-ਬੂਝ ਤੋਂ, ਉਹਨਾਂ ਦੀ ਦਲੇਰੀ ਤੋਂ, ਕੀ ਕਹਿੰਦੇ ਨੇ, ਖੌਫ ਖਾਂਦੇ ਸਨ।
ਸੱਚੀ? ਮਤਲਬ ਉਹਨਾਂ ਨੂੰ ਪਤਾ ਸੀ ਕਿ ਇਹਨਾਂ ਨੂੰ ਹਟਾਣਾ ਔਖਾ ਹੈ।
ਬਿਲਕੁਲ। ਸਰੋਤ ਕਹਿੰਦੇ ਨੇ ਕਿ ਅੰਗਰੇਜ਼ ਜਾਣਦੇ ਸੀ ਕਿ ਜਦੋਂ ਤੱਕ rani jinda ਸਰਗਰਮ ਨੇ, punjab ਤੇ ਪੂਰਾ ਕਬਜ਼ਾ ਕਰਨਾ ਸੌਖਾ ਨਹੀਂ।
ਉਹ ਬਹੁਤ ਤੇਜ਼ ਤਰਾਰ ਸੀ।
ਤੇ ਫਿਰ ਇਸੇ ਕਰਕੇ ਸ਼ਾਇਦ ਅਗਲਾ ਮੋੜ ਆਉਂਦਾ ਹੈ 1849 'ਚ, ਜਦੋਂ ਅੰਗਰੇਜ਼ਾਂ ਨੇ ਲਾਹੌਰ ਤੇ ਕਬਜ਼ਾ ਕਰ ਲਿਆ।
ਹਾਂਜੀ। ਹਾਂ।
ਉਦੋਂ ਫਿਰ ਉਹਨਾਂ ਨੇ ਰਾਣੀ ਨੂੰ ਹਾਂ ਹਾਂ।
ਉਹਨਾਂ ਨੂੰ ਕੈਦ ਕਰ ਲਿਆ ਗਿਆ। ਤੇ ਸਰੋਤ ਦੱਸਦੇ ਨੇ ਉਹਨਾਂ ਨੂੰ ਅੰਬਾਲਾ ਕੋਲ ਚੂਨੀਆਂ ਕੋਠੀ 'ਚ ਰੱਖਿਆ ਗਿਆ ਸੀ।
ਹਾਂਜੀ, ਚੁਨੀਆ ਕੋਠੀ। ਉੱਥੇ ਨਜ਼ਰਬੰਦ ਕੀਤਾ ਗਿਆ। ਸਾਰੇ ਗਹਿਣੇ, ਸਾਰੀ ਤਾਕਤ, ਸਭ ਕੁਝ ਖੋਹ ਲਿਆ ਗਿਆ।
ਬਹੁਤ ਬੁਰਾ ਹੋਇਆ।
ਪਰ ਇੱਥੇ ਕਹਾਣੀ ਖਤਮ ਨਹੀਂ ਹੁੰਦੀ। ਅਸਲ 'ਚ ਇੱਥੋਂ ਉਹਨਾਂ ਦੀ ਹਿੰਮਤ ਹੋਰ ਨਿਖਰ ਕੇ ਸਾਹਮਣੇ ਆਉਂਦੀ ਹੈ।
ਅੱਛਾ, ਉਹ ਕਿਵੇਂ?
ਦੇਖੋ, ਨਜ਼ਰਬੰਦੀ, ਬੇਇੱਜ਼ਤੀ, ਸਭ ਕੁਝ ਸਹਿਣ ਦੇ ਬਾਵਜੂਦ ਉਹਨਾਂ ਨੇ ਹਾਰ ਨਹੀਂ ਮੰਨੀ। ਉਹਨਾਂ ਨੇ ਇੱਕ ਮਤਲਬ ਨੌਕਰਾਣੀ ਦਾ ਭੇਸ ਬਦਲ ਲਿਆ।
ਕਮਾਲ ਹੈ।
ਤੇ ਅੰਗਰੇਜ਼ਾਂ ਦੀ ਇੰਨੀ ਸਖਤ ਨਿਗਰਾਨੀ ਚੋਂ ਨਿਕਲ ਕੇ ਉਹ ਨੇਪਾਲ ਪਹੁੰਚਣ 'ਚ ਕਾਮਯਾਬ ਹੋਏ।
ਨੇਪਾਲ? ਇੰਨੀ ਦੂਰ?
ਹਾਂਜੀ, ਇਹ ਕੋਈ ਮਤਲਬ ਐਵੇਂ ਦੀ ਗੱਲ ਨਹੀਂ ਸੀ।
ਇਹ ਸੱਚਮੁੱਚ ਸਿੱਖ ਇਤਿਹਾਸ ਦੀਆਂ ਸਭ ਤੋਂ ਹੈਰਾਨੀਜਨਕ, ਸਭ ਤੋਂ ਦਲੇਰਾਨਾ ਫਰਾਰੀਆਂ ਚੋਂ ਇੱਕ ਗਿਣੀ ਜਾਂਦੀ ਹੈ।
ਵਾਹ, ਮਤਲਬ ਪੂਰੀ ਯੋਜਨਾ ਬਣਾਈ ਹੋਵੇਗੀ ਉਹਨਾਂ ਨੇ।
ਬਿਲਕੁਲ, ਇਹ ਉਹਨਾਂ ਦੀ ਹਿੰਮਤ, ਉਹਨਾਂ ਦੀ ਸਿਆਣਪ ਦਾ ਵੱਡਾ ਸਬੂਤ ਹੈ।
ਇਹ ਤਾਂ ਸੱਚੀ ਕਿਸੇ ਫਿਲਮੀ ਕਹਾਣੀ ਵਰਗਾ ਲੱਗਦਾ ਹੈ।
ਹੈ ਹੀ।
ਤੇ ਫਿਰ ਨੇਪਾਲ 'ਚ ਕਈ ਸਾਲ ਜਲਾਵਤਨੀ ਕੱਟੀ ਉਹਨਾਂ ਨੇ।
ਹਾਂਜੀ, ਕਾਫੀ ਸਾਲ ਉੱਥੇ ਰਹੇ, ਪਰ ਆਖਰਕਾਰ 1861 ਵਿੱਚ।
1861, ਮਤਲਬ ਕਾਫੀ ਸਮੇਂ ਬਾਅਦ।
ਹਾਂ, ਲੰਮੇ ਵਿਛੋੜੇ ਤੋਂ ਬਾਅਦ ਉਹਨਾਂ ਨੂੰ ਇੰਗਲੈਂਡ ਜਾਣ ਦੀ ਇਜਾਜ਼ਤ ਮਿਲੀ।
ਆਪਣੇ ਪੁੱਤਰ ਨੂੰ ਮਿਲਣ ਲਈ, maharaja daleep Singh ਨੂੰ।
ਹਾਂਜੀ, ਆਪਣੇ ਪੁੱਤਰ ਦਲੀਪ ਸਿੰਘ ਨੂੰ ਮਿਲਣ ਲਈ। ਕਲਕੱਤੇ 'ਚ ਮੁਲਾਕਾਤ ਹੋਈ ਪਹਿਲਾਂ, ਫਿਰ ਇੰਗਲੈਂਡ ਗਏ।
ਉਹ ਕਿੰਨਾ ਭਾਵੁਕ ਪਲ ਹੋਵੇਗਾ ਮਾਂ ਪੁੱਤ ਲਈ।
ਬਹੁਤ ਜ਼ਿਆਦਾ। ਫਿਰ ਉਹ ਲੰਡਨ ਹੀ ਰਹੇ ਆਪਣੇ ਪੁੱਤਰ ਕੋਲ।
ਤੇ ਅਫਸੋਸ, 1863 ਵਿੱਚ ਉੱਥੇ ਹੀ ਉਹਨਾਂ ਦਾ ਦੇਹਾਂਤ ਹੋ ਗਿਆ।
ਹਾਂਜੀ, ਲੰਡਨ ਵਿੱਚ ਹੀ।
ਜੇ ਆਪਾਂ ਇਸ ਸਾਰੀ ਕਹਾਣੀ ਨੂੰ ਮਤਲਬ ਵੱਡੇ ਪੱਧਰ ਤੇ ਦੇਖੀਏ ਤਾਂ ਉਹਨਾਂ ਦੀ ਵਿਰਾਸਤ ਬਾਰੇ ਕੀ ਕਵਾਂਗੇ?
ਦੇਖੋ, ਉਹਨਾਂ ਦੀ ਵਿਰਾਸਤ ਬਹੁਤ ਡੂੰਘੀ ਹੈ। ਉਹ ਸਿਰਫ ਇੱਕ ਮਾਂ ਜਾਂ ਰਾਣੀ ਨਹੀਂ ਸਨ, ਉਹ ਇੱਕ ਆਗੂ ਸਨ। ਇੱਕ ਬਹੁਤ ਹੀ, ਕੀ ਕਹਿੰਦੇ ਐ, ਚਲਾਕ ਰਾਜਨੀਤਿਕ ਸ਼ਖਸੀਅਤ ਤੇ ਨਾਲੇ ਨਾਰੀ ਸ਼ਕਤੀ ਦੀ, ਜਿਵੇਂ ਸਰੋਤ 'ਚ ਨਾਰੀ ਸੱਤਾ ਸ਼ਬਦ ਵਰਤਿਆ ਹੈ, ਉਸ ਦੀ ਇੱਕ ਵੱਡੀ ਮਿਸਾਲ ਸਨ।
ਸਹੀ ਗੱਲ। ਉਹਨਾਂ ਨੇ ਸਾਬਿਤ ਕੀਤਾ ਕਿ ਔਰਤਾਂ ਵੀ ਰਾਜਪਾਟ ਸੰਭਾਲ ਸਕਦੀਆਂ ਨੇ, ਦੁਸ਼ਮਣਾਂ ਦਾ ਮੁਕਾਬਲਾ ਕਰ ਸਕਦੀਆਂ ਨੇ।
ਬਿਲਕੁਲ, ਭਾਵੇਂ ਹਾਲਾਤ ਕਿੰਨੇ ਵੀ ਔਖੇ ਕਿਉਂ ਨਾ ਹੋਣ।
ਤਾਂ ਫਿਰ ਨਿਚੋੜ ਕੀ ਨਿਕਲਦਾ ਹੈ ਸਾਰੀ ਗੱਲਬਾਤ ਦਾ? ਸਾਡੇ ਸਰੋਤ ਉਹਨਾਂ ਨੂੰ ਕਿਵੇਂ ਯਾਦ ਕਰਦੇ ਨੇ?
ਸਰੋਤ ਬਿਲਕੁਲ ਸਪਸ਼ਟ ਨੇ। rani jind kaur ਨੂੰ ਸਿੱਖ ਇਤਿਹਾਸ ਦੀਆਂ ਸਭ ਤੋਂ ਨਿਡਰ, ਅਡੋਲ ਤੇ ਸਵੈਮਾਨ ਵਾਲੀਆਂ ਔਰਤਾਂ ਚੋਂ ਇੱਕ ਮੰਨਿਆ ਜਾਂਦਾ ਹੈ।
ਹਾਂ, ਇੱਕ ਸ਼ਬਦ ਸਰੋਤ 'ਚ ਆਇਆ ਸੀ, ਆਤਮਗਰੰਭਤ।
ਹਾਂ, ਆਤਮਗਰਭਤ। ਮਤਲਬ ਜਿਨ੍ਹਾਂ ਨੂੰ ਆਪਣੇ ਆਪ ਤੇ ਮਾਣ ਹੋਵੇ, ਆਪਣੀ ਹੋਂਦ ਤੇ ਮਾਣ ਹੋਵੇ। ਉਹਨਾਂ ਨੇ ਅੰਤ ਤੱਕ ਆਪਣੀ ਸ਼ਾਨ, ਆਪਣੇ ਲੋਕਾਂ ਲਈ ਜਜ਼ਬਾ ਕਾਇਮ ਰੱਖਿਆ।
ਸੋ ਅਸੀਂ ਦੇਖਿਆ ਕਿ ਕਿਵੇਂ rani jind kaur ਨੇ ਮੁਸ਼ਕਿਲ ਹਾਲਾਤਾਂ 'ਚ ਰਾਜ ਸੰਭਾਲਿਆ, ਤਾਕਤਵਰ ਬ੍ਰਿਟਿਸ਼ ਸਾਮਰਾਜ ਨੂੰ ਵੰਗਾਰਿਆ, ਇੱਕ ਕਮਾਲ ਦੀ ਫਰਾਰੀ ਨੂੰ ਅੰਜਾਮ ਦਿੱਤਾ, ਆਪਣੇ ਪੁੱਤਰ ਨਾਲ ਮੁੜ ਮਿਲੇ ਤੇ ਇੱਕ ਅਜਿਹੀ ਵਿਰਾਸਤ ਛੱਡ ਗਏ ਜਿਸ ਨੂੰ ਭੁਲਾਇਆ ਨਹੀਂ ਜਾ ਸਕਦਾ।
ਹਾਂ, ਉਹ ਵੀ। ਤੇ ਇੱਕ ਆਖਰੀ ਗੱਲ ਸੋਚਣ ਲਈ।
ਹਾਂਜੀ।
rani jind kaur ਦੀ ਜੀਵਨ ਕਹਾਣੀ ਉਸ ਜ਼ਮਾਨੇ ਵਿੱਚ ਤਾਕਤਵਰ ਔਰਤਾਂ ਬਾਰੇ ਜੋ ਆਮ ਸੋਚ ਸੀ, ਉਸ ਨੂੰ ਕਿਵੇਂ ਚੁਣੌਤੀ ਦਿੰਦੀ ਹੈ?
ਬਹੁਤ ਵਧੀਆ ਸਵਾਲ ਹੈ।
ਦੇਸ਼ ਨਿਕਾਲੇ ਵਿੱਚ ਵੀ ਉਹ ਅੰਗਰੇਜ਼ੀ ਰਾਜ ਦੇ ਖਿਲਾਫ ਵਿਰੋਧ ਦਾ ਤੇ ਇੱਕ ਮਾਂ ਦੀ ਬੇਮਿਸਾਲ ਤਾਕਤ ਦਾ ਪ੍ਰਤੀਕ ਬਣੇ ਰਹੇ। ਉਹਨਾਂ ਦੀ ਯਾਦ ਨੂੰ ਸਲਾਮ।
ਬਿਲਕੁਲ, ਉਹਨਾਂ ਦੀ ਯਾਦ ਨੂੰ ਸਲਾਮ।